ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਗਿੱਲ ਡਿਜ਼ਾਈਨ ਚੈਨਲ ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਨੈਕ ਦਾ ਡਿਜ਼ਾਈਨ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪੇਪਰ ਪੇਸਟਿੰਗ ਤੇ ਰਾਊਂਡ ਨੈਕ ਤਿਆਰ ਕਰਨਾਗਾ। 3.5 ਇੰਚ ਆਪਾਂ ਚੌੜਾਈ ਲਈ ਹੈਗੀ ਤੇ 7 ਇੰਚ ਨੀਚੇ ਨੂੰ ਆਪਾਂ ਲੰਬਾਈ ਲਈ ਹੈਗੀ। ਨੀਚੇ ਵੀ 3.5 ਇੰਚ ਤੇ ਮਾਰਕ ਕਰ ਲੈਣਾਗਾ। ਇਸ ਤਰ੍ਹਾਂ ਜੀ ਮਾਰਕ ਕਰਨ ਤੋਂ ਬਾਅਦ ਸਕੇਲ ਦੀ ਹੈਲਪ ਦੇ ਨਾਲ ਆਪਾਂ ਇਸ ਨੂੰ ਮਿਲਾ ਲੈਣਾਗਾ। ਇਸ ਤਰ੍ਹਾਂ ਜੀ। ਉਸ ਤੋਂ ਬਾਅਦ ਆਪਾਂ ਹਲਕੇ ਹੱਥਾਂ ਨਾਲ ਗਲਾਈ ਦੇ ਦੇਣੀ ਹੈਗੀ। ਇਸ ਤਰ੍ਹਾਂ ਜੀ ਗਲਾਈ ਦੇਣੀ ਹੈਗੀ। ਗਲਾਈ ਦੇਣ ਤੋਂ ਬਾਅਦ 1-1 ਇੰਚ ਆਪਾਂ ਨੀਚੇ ਐਕਸਟਰਾ ਰੱਖਣਾਗਾ, ਉਸ ਨੂੰ ਵੀ ਐਸੇ ਤਰ੍ਹਾਂ ਹੀ ਆਪਾਂ ਮਾਰਕ ਕਰਕੇ ਗਲਾਈ ਦੇ ਲੈਣੀ ਹੈਗੀ। ਹੁਣ ਆਪਾਂ ਕਰਾਂਗੇ ਜੀ ਇਸ ਦੀ ਕਟਿੰਗ। ਇਸ ਤਰ੍ਹਾਂ ਜੀ ਹੁਣ ਆਪਾਂ ਆਪਣੇ ਨੈਕ ਦੀ ਕਰ ਲੈਣੀ ਹੈਗੀ ਕਟਿੰਗ। ਆਪਣੇ ਨੈਕ ਦੀ ਕਟਿੰਗ ਜੀ ਹੋ ਗਈ। ਤੁਸੀਂ ਦੇਖ ਸਕਦੇ ਹੋ ਆਪਣਾ ਰਾਊਂਡ ਨੈਕ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਜੀ ਇਸ ਦੇ ਨੀਚੇ ਗਾਗਰ ਦੀ ਸ਼ੇਪ 'ਚ ਨੈਕ ਦੀ ਕਟਿੰਗ ਕਰਾਂਗੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਤੇ ਪਿਆਰਾ ਨੈਕ ਦਾ ਡਿਜ਼ਾਈਨ ਤਿਆਰ ਕਰਕੇ ਦਿਖਾਵਾਂਗੇ। ਇਹ ਵੀ 3.5 ਇੰਚ ਤੇ ਹੀ ਮਾਰਕ ਕਰ ਲੈਣਾਗਾ। ਨੀਚੇ ਵੀ 3.5 ਇੰਚ ਤੇ ਇਸ ਤੋਂ ਨੀਚੇ ਵੀ 3.5 ਇੰਚ। ਇਹ ਆਪਾਂ ਥੱਲੇ ਨੂੰ 8 ਇੰਚ ਤੇ ਮਾਰਕ ਕੀਤਾ ਸੀਗਾ। 8 ਇੰਚ ਤੇ ਮਾਰਕ ਕਰਨ ਤੋਂ ਬਾਅਦ 3.5 3 ਇੰਚ ਤੇ ਕੀਤਾ। ਹੁਣ ਆਪਾਂ ਅੱਧਾ ਅੱਧਾ ਇੰਚ ਇੱਥੇ ਮਾਰਕ ਕਰ ਲੈਣਾਗਾ। ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ, ਇਸ ਕਰਕੇ ਆਪਾਂ ਦੋ ਤਿੰਨ ਥਾਵੇਂ ਮਤਲਬ ਕਿ ਅੱਧਾ ਅੱਧੇ ਇੰਚ ਦਾ ਮਾਰਕ ਕਰਨ ਤੋਂ ਬਾਅਦ ਇਸ ਨੂੰ ਆਪਸ ਵਿੱਚ ਮਿਲਾ ਲੈਣਾਗਾ। ਇਸ ਤਰ੍ਹਾਂ ਜੀ ਅੱਧਾ ਅੱਧਾ ਇੰਚ ਇੱਧਰਲੀ ਸਾਈਡ ਮਾਰਕ ਕੀਤਾ ਗਾ ਤੇ 3.5 ਇੰਚ ਆਪਾਂ ਗਲੇ ਦੀ ਰੱਖੀ ਹੈਗੀ ਚੌੜਾਈ। ਹੁਣ ਜਿਹੜਾ ਰਾਊਂਡ ਨੈਕ ਦੀ ਆਪਾਂ ਕਟਿੰਗ ਕੀਤੀ ਸੀਗੀ, ਆਪਾਂ ਉਸ ਨੂੰ ਲੈਣਾਗਾ। ਉਸ ਨੂੰ ਲੈਣ ਤੋਂ ਬਾਅਦ 2.5 ਇੰਚ ਆਪਾਂ ਉੱਪਰੋਂ ਨੀਚੇ ਨੂੰ ਮਾਰਕ ਕਰ ਲੈਣਾ। ਉੱਪਰੋਂ ਨੀਚੇ ਨੂੰ ਮਾਰਕ ਕਰਨ ਤੋਂ ਬਾਅਦ ਆਪਾਂ ਜਿਹੜਾ ਅੱਧਾ ਇੰਚ ਮਾਰਕ ਕੀਤਾ ਸੀਗਾ, ਉਹ ਆਪਾਂ ਇਹ ਸ਼ੇਪ ਦੇਣ ਵਾਸਤੇ ਕੀਤਾ ਸੀ। ਇਸ ਤਰ੍ਹਾਂ ਨੈਕ ਨੂੰ ਰੱਖ ਲੈਣਾਗਾ ਤੇ ਇਸ ਨੂੰ ਲੀਫ ਦੇ ਤਰ੍ਹਾਂ, ਮਤਲਬ ਕਿ ਲੀਫ ਦੀ ਸ਼ੇਪ 'ਚ ਆਪਾਂ ਸ਼ੇਪ ਦੇਣੀ ਹੈਗੀ। ਤੁਸੀਂ ਦੇਖ ਸਕਦੇ ਹੋ ਜੀ, ਉਧਰੋਂ ਨੈਕ ਨੂੰ ਤੇ ਇਧਰੋਂ ਇੱਕ ਲੀਫ ਦੀ ਸ਼ੇਪ ਬਣ ਗਈ। ਹੁਣ ਆਪਾਂ ਨੀਚੇ ਨੂੰ ਜੀ ਤੁਸੀਂ ਦੇਖ ਸਕਦੇ ਹੋਗੇ, ਨੀਚੇ ਨੂੰ ਆਪਾਂ 9 ਇੰਚ ਆਪਾਂ ਆਪਣੇ ਗਲੇ ਦੀ ਲੰਬਾਈ ਰੱਖਣੀ ਹੈਗੀ। ਜਿਹੜਾ ਆਪਾਂ ਡਿਜ਼ਾਈਨ ਤਿਆਰ ਕਰਨਾ, ਉਹ ਨੀਚੇ ਨੂੰ 9 ਇੰਚ ਰੱਖਣਾਗਾ।
ਇਸ ਤਰ੍ਹਾਂ ਜੀ 9 ਇੰਚ ਰੱਖਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਗੁਲਾਈ ਦੇਵਾਂਗੇ ਬਿਲਕੁਲ ਗਾਗਰ ਦੀ ਸ਼ੇਪ 'ਚ। ਇਸ ਤਰ੍ਹਾਂ ਜੀ ਹੱਥ ਦੇ ਨਾਲ, ਤੁਸੀਂ ਚਾਹੋ ਤਾਂ ਜਿੱਦਾਂ ਕਿਸੇ ਹੋਰ ਸਕੇਲ ਵਗੈਰਾ ਦੀ ਹੈਲਪ ਨਾਲ, ਰਾਊਂਡ ਸਕੇਲ ਆਉਂਦੇ ਨੇ, ਉਹਨਾਂ ਦੀ ਹੈਲਪ ਨਾਲ ਵੀ ਇਸ ਨੂੰ ਸ਼ੇਪ ਦੇ ਸਕਦੇ ਹੋ, ਪਰ ਆਪਾਂ ਹੱਥਾਂ ਨਾਲ ਹੀ ਦਿੱਤੀ ਹੈਗੀ। ਇਸ ਤਰ੍ਹਾਂ ਜੀ ਸ਼ੇਪ ਦੇਣ ਤੋਂ ਬਾਅਦ 1-1 ਇੰਚ ਆਪਾਂ ਇੱਧਰ ਸਾਈਡ 'ਤੇ ਰੱਖ ਕੇ ਐਕਸਟਰਾ 1-1 ਇੰਚ ਕਟਿੰਗ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ 1-1 ਇੰਚ 'ਤੇ ਆਪਾਂ ਮਾਰਕ ਕਰ ਲੈਣਾ ਗਾ। 1-1 ਇੰਚ 'ਤੇ ਮਾਰਕ ਕਰਨ ਤੋਂ ਬਾਅਦ ਇਹਨਾਂ ਨੂੰ ਵੀ ਆਪਾਂ ਆਪਸ 'ਚ ਮਿਲਾ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਜੀ ਇਹਨਾਂ ਨੂੰ ਵੀ ਆਪਾਂ ਸ਼ੇਪ ਦੇ ਲੈਣੀ ਹੈਗੀ। ਤੁਸੀਂ ਦੇਖ ਸਕਦੇ ਹੋਗੇ ਬਹੁਤ ਸੋਹਣੀ ਸ਼ੇਪ ਬਣੀ ਹੈਗੀ। ਹੁਣ ਆਪਾਂ ਇਸ ਦੀ ਕਰ ਲੈਣੀ ਹੈਗੀ ਕਟਿੰਗ। ਜੇ ਆਪਣੇ ਗਲੇ ਦੀ ਨਾ ਕਟਿੰਗ ਸਹੀ ਹੋਈ ਹੋਊਗੀ ਤਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਇਸ ਲਈ ਜਦੋਂ ਆਪਾਂ ਗਲੇ ਦੀ ਕਟਿੰਗ ਕਰਨੀ ਹੈਗੀ, ਉਹ ਆਪਾਂ ਸਾਰੀ ਨਾਪ ਕੇ ਹੀ ਕਰਨੀ ਹੈਗੀ, ਅੰਦਾਜ਼ੇ ਨਾਲ ਨਹੀਂ ਕਰਨੀ ਹੈਗੀ। ਇਸ ਤਰ੍ਹਾਂ ਜੀ ਆਪਾਂ ਆਪਣੇ ਗਲੇ ਦੀ ਕਰ ਲੈਣੀ ਹੈਗੀ ਕਟਿੰਗ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਨੈਕ ਵੀ ਆਪਣਾ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਇਸ ਨੂੰ ਪ੍ਰੈਸ ਦੀ ਹੈਲਪ ਦੇ ਨਾਲ ਕੱਪੜੇ ਦੇ ਉੱਪਰ ਪੇਸਟ ਕਰਾਂਗੇ। ਆਪਾਂ ਪ੍ਰੈਸ ਦੀ ਹੈਲਪ ਦੇ ਨਾਲ ਦੋਵੇਂ ਗਲਿਆਂ ਨੂੰ ਕੱਪੜੇ 'ਤੇ ਪੇਸਟ ਕਰ ਲਿਆ। ਹੁਣ ਆਪਾਂ ਜਿਹੜਾ ਐਕਸਟਰਾ ਕੱਪੜਾ ਉਸ ਦੀ ਕਰ ਲੈਣੀ ਹੈਗੀ ਕਟਿੰਗ। ਉਸ ਦੀ ਕਟਿੰਗ ਕਰਨ ਤੋਂ ਬਾਅਦ ਛੋਟੇ ਛੋਟੇ ਕੱਟ ਲਗਾ ਲਏ ਸੀ। ਕੱਟ ਲਗਾਉਣ ਤੋਂ ਬਾਅਦ ਉਸ ਨੂੰ ਗਮ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਜੀ ਪੇਪਰ ਪੇਸਟਿੰਗ 'ਤੇ ਪੇਸਟ ਕਰਤਾ। ਫਿਰ ਆਪਾਂ ਜੋ ਲੈਸ ਲਗਾਉਣੀ ਸੀ ਉਹ ਵੀ ਆਪਾਂ ਗਮ ਦੀ ਹੈਲਪ ਦੇ ਨਾਲ ਹੀ ਪੇਸਟ ਕੀਤੀ ਹੈਗੀ। ਆ ਦੇਖੋ ਜੀ, ਇਸ ਤਰ੍ਹਾਂ ਇਹ ਨੈਕ ਕਮੀਜ਼ 'ਤੇ ਲਗਾਉਣ ਦੇ ਲਈ ਰੈਡੀ ਹੈਗਾ। ਹੁਣ ਆਪਾਂ ਰਾਊਂਡ ਨੈਕ ਦੇ ਉੱਪਰ ਗੁੰਮ ਲੈਸ ਲਾਉਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਧਰ ਕੇ ਸਿਲਾਈ ਲਗਾ ਲੈਣੀ ਹੈਗੀ ਲੈਸ। ਲੈਸ ਦੇ ਆਪਾਂ ਪੀਸ ਕਰ ਲਏ ਸੀਗੇ। ਪੀਸ ਕਰਨ ਤੁਸੀਂ ਚਾਹੋ ਤਾਂ ਸਾਰੇ ਗਲੇ 'ਤੇ ਵੀ ਲੈਸ ਲਗਾ ਸਕਦੇ ਹੋਗੇ। ਆਪਾਂ ਇੱਕ ਇੱਕ ਇੰਚ ਛੱਡ ਕੇ ਪੀਸ ਕੱਟ ਕੀਤੇ ਸੀਗੇ, ਇਸ ਤਰ੍ਹਾਂ ਲਗਾਈ ਹੈਗੀ। ਇਸ ਤਰ੍ਹਾਂ ਜੀ ਲੈਸ ਧਰ ਕੇ ਆਪਾਂ ਹੌਲੀ ਹੌਲੀ ਲਗਾ ਲੈਣੀ ਹੈਗੀ ਸਿਲਾਈ।
ਆਪਣੀ ਸਿਲਾਈ ਲੱਗ ਚੁੱਕੀ ਹੈ ਜੀ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੈਕ ਦਾ ਸੈਂਟਰ ਕਰਕੇ ਇਹਦੇ ਵਿੱਚ ਕੱਟ ਲਗਾ ਲੈਣਾ ਗਾ ਅਤੇ ਕਮੀਜ਼ 'ਤੇ ਵੀ ਕੱਟ ਲਗਾ ਲੈਣਾ ਗਾ ਸੈਂਟਰ 'ਚ, ਤਾਂ ਕਿ ਆਪਣਾ ਗਲਾ ਵਿੰਗਾ ਟੇਢਾ ਨਾ ਹੋਵੇ। ਇਸ ਤਰ੍ਹਾਂ ਜੀ ਹੁਣ ਆਪਾਂ ਗਲੇ ਨੂੰ ਕਰ ਲੈਣਾ ਗਾ ਅਟੈਚ। ਜਿੱਥੇ ਜਿੱਥੇ ਆਪਾਂ ਪਹਿਲਾਂ ਲੈਸ ਧਰ ਕੇ ਸਿਲਾਈ ਲਗਾਈ ਸੀ, ਬਿਲਕੁਲ ਉਸੇ ਸਿਲਾਈ ਦੇ ਉੱਪਰ ਹੀ ਸਿਲਾਈ ਲਗਾਉਣੀ ਹੈਗੀ, ਤਾਂ ਆਪਣੀ ਜਿਹੜੀ ਲੈਸ ਆ ਗਈ ਉਹ ਬਿਲਕੁਲ ਸਹੀ ਲੱਗੂਗੀ। ਜੇ ਆਪਾਂ ਗੁੰਮ ਪਾਈਪਿੰਗ ਲਗਾਉਣੀ ਹੋਵੇ, ਉਹ ਬਿਲਕੁਲ ਐਸੇ ਤਰ੍ਹਾਂ ਹੀ ਲੱਗਦੀ ਹੈ। ਪਹਿਲਾਂ ਸਿੱਧੇ ਪਾਸੇ ਲੈਸ ਧਰ ਕੇ ਸਿਲਾਈ ਲਗਾਉਣੀ ਪੈਂਦੀ ਹੈਗੀ, ਫਿਰ ਉਸੇ ਸਿਲਾਈ ਦੇ ਉੱਪਰ ਆਪਾਂ ਸਿਲਾਈ ਲਗਾ ਕੇ ਨੈਕ 'ਤੇ ਗੁੰਮ ਪਾਈਪ ਲਗਾ ਸਕਦੇ ਹੈਗੇ। ਹੁਣ ਆਪਾਂ ਐਕਸਟਰਾ ਕੱਪੜੇ ਦੀ ਕਰ ਲੈਣੀ ਹੈਗੀ ਜੀ ਕਟਿੰਗ। ਐਕਸਟਰਾ ਕੱਪੜੇ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਗਲੇ 'ਤੇ ਛੋਟੇ ਛੋਟੇ ਕੱਟ ਲਗਾ ਲੈਣੇ ਆ, ਤਾਂ ਕਿ ਜਦੋਂ ਆਪਾਂ ਗਲੇ ਨੂੰ ਸਿੱਧਾ ਕਰੀਏ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਤਾਂ ਵਲ ਨਹੀਂ ਪੈਂਦੇ, ਬਿਲਕੁਲ ਆਸਾਨੀ ਦੇ ਨਾਲ ਗਲਾ ਸਿੱਧਾ ਹੋ ਜਾਂਦਾ। ਗਲਾ ਸਿੱਧਾ ਕਰਨ ਤੋਂ ਬਾਅਦ ਆਪਾਂ ਪ੍ਰੈਸ ਦੀ ਹੈਲਪ ਕਰ ਲਈ, ਹੈਲਪ ਨਾਲ ਸਾਰੇ ਵਲ ਵਗੈਰਾ ਕੱਢ ਲਏ ਸੀਗੇ। ਇਸ ਤਰ੍ਹਾਂ ਜੀ ਹੁਣ ਆਪਾਂ ਕਮੀਜ਼ ਦੇ ਦੋਵੇਂ ਮੋਢਿਆਂ ਨੂੰ ਫੜ ਕੇ ਉਸ ਦਾ ਸੈਂਟਰ ਕਰ ਲੈਣਾ ਗਾ। ਸੈਂਟਰ ਕਰਨ ਤੋਂ ਬਾਅਦ ਆਪਾਂ ਹੱਥ ਦੇ ਨਾਲ ਕਮੀਜ਼ ਨੂੰ ਇਸ ਤਰ੍ਹਾਂ ਜੀ ਪ੍ਰੈਸ ਕਰ ਲੈਣਾ ਗਾ। ਤੁਸੀਂ ਚੌਕ ਦੀ ਹੈਲਪ ਨਾਲ ਵੀ ਮਾਰਕ ਕਰ ਸਕਦੇ ਹੋ ਕਮੀਜ਼ ਦਾ ਸੈਂਟਰ ਕਰਕੇ। ਇਸ ਤਰ੍ਹਾਂ ਜੀ ਮਾਰਕ ਕਰਕੇ ਉਸ ਦਾ ਅੱਧ ਕਰਕੇ ਆਪਾਂ ਜੋ ਨੈਕ ਬਣਾਇਆ ਸੀ ਉਸ ਨੂੰ ਕਮੀਜ਼ ਦੇ ਉੱਪਰ ਧਰ ਕੇ ਸਿਲਾਈ ਲਗਾ ਲੈਣੀ ਹੈਗੀ। ਤੁਸੀਂ ਪਿੰਨ ਵੀ ਲਗਾ ਸਕਦੇ ਹੋਗੇ ਤਾਂ ਕਿ ਜਿਹੜਾ ਆਪਣਾ ਗਲਾ ਗਾ ਉਹ ਹਿੱਲੇ ਨਾ। ਉਸ ਤੋਂ ਬਾਅਦ ਜੀ ਜਿਹੜਾ ਉੱਪਰ ਆਗਾ, ਆਪਾਂ ਉੱਪਰਲਾ ਗਲਾ ਗਲੇ ਦੇ ਉੱਪਰ ਧਰਿਆ, ਉਸਨੂੰ ਰਾਊਂਡ ਨੈਕ ਦੇ ਨੀਚੇ ਧਰ ਕੇ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਜੀ ਇਸਨੂੰ ਰਾਊਂਡ ਨੈਕ ਦੇ ਨੀਚੇ ਧਰ ਲੈਣਾ ਗਾ ਅਤੇ ਇਸ ਦੇ ਉੱਪਰ ਸਿਲਾਈ ਲਗਾ ਲੈਣੀ ਹੈਗੀ। ਹੁਣ ਇਹ ਵਾਲੀ ਸਿਲਾਈ ਆਪਾਂ ਬੈਕ ਲੈ ਆਉਣੀ ਹੈਗੀ। ਹਾਂਜੀ, ਇਸ ਤਰ੍ਹਾਂ ਹੁਣ ਆਪਾਂ ਇੱਧਰਲੇ ਪਾਸੇ ਵੀ ਸਿਲਾਈ ਲਗਾ ਲੈਣੀ ਹੈਗੀ ਅਤੇ ਜਿਹੜੇ ਇਹ ਪਿੰਨ ਲਗਾਏ ਸੀ ਆਪਾਂ ਕੱਢ ਲੈਣਾ ਗਾ ਅਤੇ ਇਸ ਨੂੰ ਆਪਾਂ ਇੱਧਰਲੀ ਸਾਈਡ ਯੂਜ਼ ਕਰ ਸਕਦੇ ਹਾਂ, ਇੱਧਰਲੀ ਸਾਈਡ ਵੀ ਲਗਾ ਸਕਦੇ ਹੈਗੇ। ਇਸ ਦੇ ਨਾਲ ਕੀ ਹੁੰਦਾ ਗਾ ਵੀ ਗਲੇ 'ਚ ਕੋਈ ਵਲ ਨਹੀਂ ਪੈਂਦਾ ਹੈਗਾ ਅਤੇ ਗਲਾ ਆਪਦੀ ਜਗ੍ਹਾ ਤੋਂ ਹਿੱਲਦਾ ਨਹੀਂ ਹੈਗਾ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਸਿਲਾਈ ਲਗਾ ਲੈਣੀ ਹੈਗੀ।
ਹੁਣ ਆਪਾਂ ਇੱਧਰ ਵੀ ਸਿਲਾਈ ਲਗਾ ਲੈਣੀ ਹੈ। ਜੋ ਪਿੰਨ ਲਗਾਏ ਹੋਏ ਸੀ ਉਹ ਆਪਾਂ ਕੱਢੀ ਜਾਣੇ ਆ ਤੇ ਸਿਲਾਈ ਲਗਾਈ ਜਾਣੀ ਹੈਗੀ। ਇਹ ਵਾਲਾ ਨੈਕ ਆਪਾਂ ਪਲੇਨ ਸੂਟ ਤੇ ਵੀ ਰੈਡੀ ਕਰ ਸਕਦੇ ਆਂਗੇ ਤੇ ਪ੍ਰਿੰਟਡ ਸੂਟ ਤੇ ਵੀ ਰੈਡੀ ਕਰ ਸਕਦੇ ਹਾਂ। ਪ੍ਰਿੰਟ ਵਾਲੇ ਸੂਟ ਤੇ ਆਪਾਂ ਪਲੇਨ ਸਲਵਾਰ ਵਾਲਾ ਕੱਪੜਾ ਯੂਜ਼ ਕਰਕੇ ਪ੍ਰਿੰਟ ਵਾਲੇ ਸੂਟ ਤੇ ਆਪਾਂ ਇਹ ਨੈਕ ਰੈਡੀ ਕਰ ਸਕਦੇ ਆਂਗੇ। ਆਪਾਂ ਨੈਕ ਨੂੰ ਸੈਂਟਰ 'ਚੋਂ ਪਲੇਨ ਹੀ ਰੱਖਿਆ, ਤੁਸੀਂ ਚਾਹੋ ਤਾਂ ਤੁਸੀਂ ਇੱਥੇ ਬਟਨ ਵਗੈਰਾ ਵੀ ਲਗਾ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਨੈਕ ਬਣ ਕੇ ਤਿਆਰ ਹੋ ਚੁੱਕਿਆ। ਬਹੁਤ ਹੀ ਸੋਹਣਾ ਨੈਕ ਬਣਿਆ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਨੈਕ ਬਣਾਉਣਾ ਚਾਹੁੰਦੇ ਹੋਗੇ ਤਾਂ ਇਹ ਵਾਲਾ ਨੈਕ ਬਹੁਤ ਹੀ ਆਸਾਨੀ ਦੇ ਨਾਲ ਤਿਆਰ ਹੋ ਜਾਂਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe.